ਬਾਪੂ, ਕੀ ਨਾਮ ਤੁਹਾਡਾ?
ਮੇਰਾ ਨਾਮ ਚੈਂਚਲ ਸਿੰਘ।
ਕਿਹੜਾ ਪਿੰਡ ਜੀ?
ਪਿੰਡ ਲੇਲ, post office Dhariwal, district Gurdaspur, Punjab. ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਬਤਾਲੀ ਸਤੱਤਰ ਇੱਕ ਸੌ ਉਨੱਤੀ, ਅਠਾਨਵੇਂ ਇੱਕ ਸੌ ਬਤਾਲੀ ਸਤੱਤਰ ਇੱਕ ਸੌ ਉਨੱਤੀ।
ਬਾਪੂ ਜੀ, ਜਿਹੜੀ ਹਲਦੀ ਹੈ, ਹਲਦੀ ਕਿੱਦਾਂ ਤਿਆਰ ਕਰਦੇ ਆ, ਕਿਸ ਤਰ੍ਹਾਂ ਆਉਂਦੀ ਹੈ, ਕੀ ਇਹਦੇ ਬਾਰੇ ਦੱਸ ਦਿਓ।
ਇਹ ਸਭ ਤੋਂ ਪਹਿਲਾਂ ਜਿਹੜੀ ਅ, ਖੇਤ ਚੋਂ ਪੁੱਟ ਕੇ ਲਿਆਉਂਦੇ ਨੇ ਕਿਸਾਨ, ਉਹ ਹਲਦੀ ਜਿਹੜੀ ਇੱਥੇ ਸ਼ੈੱਡ ਦੇ ਵਿੱਚ ਇਕੱਠੀ ਕੀਤੀ ਜਾਂਦੀ ਹੈ। ਅ, ਇਸ ਤੋਂ ਬਾਅਦ ਇਹਦੀ ਅਲੱਗ-ਅਲੱਗ ਕੈਟਾਗਰੀ ਕੀਤੀ ਜਾਂਦੀ ਆ। ਜਿਹੜੀ ਗੰਢੀ ਹੈ ਉਹਨੂੰ ਅਲੱਗ ਕੀਤਾ ਜਾਂਦਾ, ਬੀ- ਅ, ਜਿਹੜਾ ਮੁੱਢ ਹੈ ਉਹਨੂੰ ਅਲੱਗ ਰੱਖਿਆ ਜਾਂਦਾ। ਇਹਨਾਂ ਦੇ ਬੋਇਲਿੰਗ ਪੁਆਇੰਟ ਵੱਖਰੇ ਵੱਖਰੇ ਨੇ, ਇਸ ਕਰਕੇ ਇਹਨਾਂ ਨੂੰ ਅਲੱਗ ਕੀਤਾ ਜਾਂਦਾ ਜੀ।
ਸਭ ਤੋਂ ਪਹਿਲਾਂ ਉਹਨੂੰ ਛਾਨਣੀ 'ਚ ਉੱਥੋਂ ਸ਼ੁਰੂ ਤੋਂ।
ਸਭ ਤੋਂ ਪਹਿਲਾਂ ਇਹਨੂੰ ਛਾਨਣੇ 'ਚ ਪਾਇਆ ਜਾਂਦਾ। ਛਾਨਣੇ ਤੋਂ ਬਾਅਦ ਫਿਰ ਇਹਨੂੰ ਵਾਸ਼ਿੰਗ ਮਸ਼ੀਨ ਦੇ ਵਿੱਚ, ਵਾਸ਼ਿੰਗ ਮਸ਼ੀਨ ਜਦ ਵਾਸ਼ ਹੋ ਕੇ ਧੁੱਪ ਕੇ ਫਿਰ ਕੰਟੇਨਰ 'ਚ ਆ ਜਾਂਦੀ ਆ। ਉਸ ਤੋਂ ਬਾਅਦ ਉਹ ਕੰਟੇਨਰ ਨੂੰ ਚੁੱਕ ਕੇ ਕ੍ਰੇਨ ਦੇ ਨਾਲ ਕੁੱਕਰ ਦੇ ਵਿੱਚ ਪਾਇਆ ਜਾਂਦਾ। ਜਦ ਇਹ ਬੋਇਲ ਹੋ ਜਾਂਦੀ ਹੈ, ਫਿਰ ਕੁੱਕਰ 'ਚੋਂ ਕੱਢ ਕੇ ਫਰਸ਼ 'ਤੇ ਸੁੱਕਣ ਵਾਸਤੇ ਪਾਇਆ ਜਾਂਦਾ ਜੀ। ਇਹਨੂੰ ਤੇਲ ਇਹ- ਇਹਨੂੰ ਬਿਲਕੁਲ ਪਾਣੀ ਨਹੀਂ ਲੱਗਣ ਦਿੱਤਾ ਜਾਂਦਾ, ਸਟੀਮ ਬੋਇਲ ਹੈ, ਠੀਕ ਹੈ ਜੀ। ਤੇ ਉੱਥੇ ਵੀ ਨੈਚੁਰਲ ਢੰਗ ਦੇ ਨਾਲ ਵੀਹ ਬਾਈ ਦਿਨ ਲੱਗ ਜਾਂਦੇ ਨੇ ਇਹਨੂੰ ਫਰਸ਼ ਦੇ ਉੱਤੇ ਪਾਇਆ ਸੁਕਾਉਣ ਲਈ। ਫਰਸ਼ ਇਸ ਢੰਗ ਨਾਲ ਬਣਾਇਆ ਗਿਆ, ਉਹਦੇ ਦੋਨੋਂ ਸਾਈਡ ਢਾਲ ਹੈ, ਸੈਂਟਰ 'ਚ ਉੱਚਾ। ਅਗਰ ਬਾਰਿਸ਼ ਆ ਜੇ ਤੇ ਸੈਂਟਰ 'ਚ ਮਾਲ ਇਕੱਠਾ ਕਰਕੇ ਉਹਦੇ ਉੱਤੇ ਤਰਪਾਲ ਪਾਈ ਜਾਂਦੀ ਹੈ।
ਇਹ ਖਾਸੀਅਤ ਕੀ ਹੈ ਹਲਦੀ ਦੀ ਤੁਹਾਡੀ ਦੀ?
ਖਾਸੀਅਤ ਇਹੀ ਆ ਕਿ ਜੋ ਸਿਸਟਮੈਟਿਕਲੀ ਢੰਗ ਹੈ, ਜੋ ਅਸੂਲ ਅ, ਕਹਿੰਦਾ, ਉਹਦੇ ਮੁਤਾਬਕ ਅਸੀਂ ਹਲਦੀ ਜਿਹੜੀ ਹੈ ਪ੍ਰੋਸੈਸ ਕਰਦੇ ਹਾਂ।
ਕਿੰਨੇ ਕੁ ਪਿੰਡਾਂ ਦੀ ਹਲਦੀ ਜਿਹੜੀ ਇੱਥੇ ਆਉਂਦੀ ਹੈ ਜਾਂ ਤੁਸੀਂ
ਅ, ਜਿੰਨੇ ਕੁ ਕਿਸਾਨ ਬੀਜਦੇ ਨੇ, ਮੇਰੇ ਕੋਲ ਬੀਜ ਲੈ ਜਾਂਦੇ ਨੇ, ਉਹਨਾਂ ਦੇ ਕੋਲੋਂ ਮੈਂ ਫਸਲ ਖਰੀਦ ਲੈਣਾ ਤੇ ਆਪ ਵੀ ਬੀਜਦਾ।
ਕਿਹੜੀ ਕਿਹੜੀ ਜਗ੍ਹਾ 'ਤੇ ਤੁਸੀਂ ਹੁਣ ਤੱਕ ਹਲਦੀ ਦੇ ਚੁੱਕੇ ਹੋ, ਜਾਂਦੀ ਹੈ?
ਸਾਡੀ ਇੱਕ ਕੰਟੇਨਰ ਅਮਰੀਕਾ ਵੀ ਜਾ ਚੁੱਕਾ ਸੰਨ ਸਤਾਰਾਂ 'ਚ। ਉਸ ਤੋਂ ਬਾਅਦ ਫਿਰ ਕਰੋਨਾ ਦਾ ਰੌਲਾ ਪ- ਪੈ ਗਿਆ, ਫਿਰ ਅ, ਉਹ ਬਾਹਰ ਉੱਧਰ ਦੀ ਸਪਲਾਈ ਜਿਹੜੀ ਬੰਦ ਹੋ ਗਈ। ਹੁਣ ਅਸੀਂ ਲੋਕਲੀ ਵੇਚਦੇ ਹਾਂ।
ਕਿੰਨੀ ਕੁ ਹਲਦੀ ਤਿਆਰ ਕਰਦੇ ਤੁਸੀਂ ਇੱਥੇ?
ਇਹ ਜਿੰਨੀ ਕੁ ਮਿਲ ਜੇ, ਕਿਸਾਨ ਜਿੰਨੇ ਕੁ ਬੀਜ ਲੈਂਦੇ ਨੇ ਸਾਡੇ ਕੋਲੋਂ, ਜਿੰਨੇ ਕੁ ਬੀਜਦੇ ਨੇ, ਜਿੰਨੇ ਕੁ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਾਰੇ ਦਾ ਮਾਲ ਮੈਂ ਖਰੀਦਦਾ।
ਤੁਸੀਂ ਆਪਣੀ ਹਲਦੀ ਦੇ ਨਾਮ ਵੀ ਰੱਖਿਆ ਕਿ ਜੋ ਮਿਲਾਵਟ ਸਾਬਤ ਕਰੇ?
ਹਾਂ ਜੀ, ਇੱਥੇ ਇੱਕ ਲੱਖ ਰੁਪਈਆ ਇਨਾਮ ਰੱਖਿਆ, ਅਗਰ ਕੋਈ ਮਿਲਾਵਟ ਸਾਬਤ ਕਰਦੇ ਤਾਂ ਦਿਆਂਗਾ।
ਹਲਦੀ ਦੇ ਵਿੱਚ ਜਿਸ ਤਰ੍ਹਾਂ ਹਲਦੀ ਪ੍ਰੋਸੈਸ ਇਹਦਾ ਕਿਸ ਤਰ੍ਹਾਂ ਕਰਦੇ ਹੋ, ਕਿਸ ਤਰ੍ਹਾਂ ਮਿਕਸਿੰਗ ਕਰਦੇ ਹੋ, ਜੋ ਵੀ ਹੈ, ਕਿੰਨੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਜਾਂਦਾ?
ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਹ ਲੋਕਲ ਬੀਬੀਆਂ ਨੇ ਸਾਡੇ ਨਜ਼ਦੀਕੀ ਪਿੰਡਾਂ ਦੀਆਂ, ਉਹ ਕੰਮ ਕਰਦੀਆਂ ਨੇ। ਬਾਕੀ ਲੇਬਰ ਲੋਡ ਦੇ ਮੁਤਾਬਕ ਜਿਵੇਂ ਗੁਡਾਈ ਦੇ ਟਾਈਮ ਤੇ ਵੱਖਰੀ ਲੱਗਦੀ ਆ, ਜਿਹੜੀ ਬਾਹਰ ਪ੍ਰੋਸੈਸਿੰਗ ਦੇ ਟਾਈਮ ਤੇ ਵਰਤੀ ਜਾਂਦੀ ਉਹ ਵੱਖਰੀ ਆ। ਤਕਰੀਬਨ ਵੀਹ ਕੁ ਬੰਦਿਆਂ ਨੂੰ ਕੰਮ ਜਿਹੜਾ ਨਾ ਸੀਜ਼ਨ ਤੇ ਮਿਲ ਜਾਂਦਾ ਜੀ।
ਤੁਹਾਡੇ ਪਰਿਵਾਰ 'ਚ ਕਿਹਦਾ ਕਿਹਦਾ ਸਹਿਯੋਗ ਆ ਤੁਹਾਨੂੰ ਇਸ ਸਾਰੇ ਕਾਰੋਬਾਰ ਦੇ ਵਿੱਚ?
ਮੇਰੇ ਪਰਿਵਾਰ ਦੇ ਮੈਂਬਰ ਕੁਝ ਮੈਨੂੰ ਇਹਦੇ ਵਿੱਚ ਕਾਫੀ ਸਹਿਯੋਗ ਦੇ ਰਹੇ ਆ। ਇਹ ਲੜਕੀ ਆ, ਤੇ ਲੜਕੀ ਸਾਡਾ ਸਾਰਾ ਅ, ਜਿਹੜਾ ਸਿਸਟਮ ਹੈ ਉਹਨੂੰ ਬਿਲਕੁਲ ਪੜ੍ਹੀ ਲਿਖੀ ਲੜਕੀ ਆ।
ਨੌਂ ਦਾ?
ਹਾਂਜੀ, ਨੂੰਹ ਆ ਸਾਡੀ, ਤੇ ਉਹ ਉਹ ਵੀ ਇਹਦੇ ਬਾਰੇ ਕਾਫੀ ਸਹਿਯੋਗ ਦੇ ਰਹੇ, ਬੇਟਾ ਉਹ ਵੀ ਦੇ ਰਿਹਾ।
ਬਾਪੂ ਜੀ, ਜਿਹੜੀ ਇਹ ਹਲਦੀ ਦਾ ਹਲਦੀ ਦਾ ਕੋਈ ਖਾਸ ਸੀਜ਼ਨ ਹੁੰਦਾ ਕਿ ਇਹ ਬਾਰਾਂ ਮਹੀਨੇ ਵਿਕਦੀ ਜਿਹੜੀ ਹੈ?
ਇਹ ਸੀਜ਼ਨਲ ਹੈ ਜੀ, ਇਹਦੀ ਅ, ਫਰਵਰੀ ਦੇ ਵਿੱਚ ਪਟਾਈ ਹੁੰਦੀ ਆ ਤੇ ਮਾਰਚ ਅਪ੍ਰੈਲ ਦੇ ਵਿੱਚ ਇਹਦੀ ਪ੍ਰੋਸੈਸਿੰਗ ਹੁੰਦੀ ਆ।
ਤੁਸੀਂ ਆਪਣੀ ਵੀ ਲਗਾਈ ਦੀ ਹੈ ਕੋਈ?
ਹਾਂਜੀ, ਆਪ ਵੀ ਬੀਜਦਾ ਜੀ, ਤੇ ਜਿਹੜੇ ਕਿਸਾਨ ਬੀਜਦੇ ਉਹਨਾਂ ਕੋਲੋਂ ਵੀ ਖਰੀਦਦੇ ਨੇ।
ਬੀਜ ਵਗੈਰਾ ਵੀ ਤੁਸੀਂ ਦਿੰਦੇ ਇਹਨਾਂ ਨੂੰ?
ਹਾਂਜੀ, ਬੀਜ ਵੀ ਕਿਸਾਨਾਂ ਨੂੰ ਦੇਈਦਾ ਜੀ।
ਕਿੱਥੋਂ ਕਿੱਥੋਂ ਤੱਕ ਤੁਹਾਡੇ ਜਿਹੜੇ ਬੀਜ ਹੈ ਚੱਲ ਜਾਂਦੇ ਪੰਜਾਬ ਦੇ, ਕਿ ਪੰਜਾਬ ਤੋਂ ਬਾਹਰ ਵੀ ਜਾਂਦੇ ਕਿਤੇ?
ਨਹੀਂ, ਪੰਜਾਬ ਤੋਂ ਬਾਹਰ ਨਹੀਂ, ਹਰਿਆਣੇ 'ਚ ਕੁਝ ਗ- ਲੋਕਾਂ ਨੇ ਲਏ- ਅ, ਬੀਜ ਖਰੀਦਿਆ ਮੇਰੇ ਕੋਲੋਂ ਤੇ ਬਾਕੀ ਪੰਜਾਬ 'ਚ ਹੀ ਆ ਜੀ।
ਇਹਦੀ ਵਿਕਰੀ ਕਿਸ ਤਰ੍ਹਾਂ ਕਰਦੇ ਹੋ?
ਵਿਕਰੀ ਲੋਕਲ ਵੀ ਹੈ ਤੇ ਬਾਹਰ ਅਮਰੀਕਾ, ਤੁਹਾਨੂੰ ਜਿਵੇਂ ਮੈਂ ਦੱਸ ਚੁੱਕਾ ਵੀ ਅਮਰੀਕਾ ਵੀ ਭੇਜੀ ਆ, ਤੇ ਇੱਥੇ ਲੋਕਲ ਵੀ ਵਿਕਰੀ ਦੁਕਾਨਾਂ ਦੇ ਉੱਤੇ ਜਾਂ ਲੋਕੀ ਇੱਥੋਂ ਆ ਕੇ ਵੀ ਲੈ ਜਾਂਦੇ ਨੇ। ਇੱਕ ਗੱਡੀ ਛੋਟੀ ਜਿਹੀ ਰੱਖੀ ਆ, ਉਹ ਵੀ ਜਾ ਕੇ ਕਸਟਮਰ ਤੱਕ ਖੁਦ ਪਹੁੰਚਦੀ ਹੈ।
ਜੀ। ਬੀਜ ਵੀ ਜਿਹੜਾ ਸਾਡਾ ਹੁੰਦਾ ਆ, ਉਹ ਵੀ ਬੈਸਟ ਕੁਆਲਿਟੀ ਹੁੰਦੀ ਆ। ਸੋ ਸਾਡੇ ਕੋਲੋਂ ਜਿਹੜਾ ਵੀ ਬੀਜ ਲੈ ਕੇ ਜਾਂਦੇ ਆ ਕਿਸਾਨ ਵੀਰ, ਉਹਦੀ ਜਿੰਨੀ ਵੀ ਉਹਨਾਂ ਦੀ ਨਿਕਲਦੀ ਆ ਉਪਜ, ਉਹ ਸਾਰੀ ਅਸੀਂ ਖਰੀਦ ਲੈਂਦੇ ਆ ਜੀ।
ਇਹਦੀ ਮਾਰਕੀਟਿੰਗ ਜਦੋਂ ਤੁਸੀਂ ਦੇਖਦੇ ਸਾਰੇ ਕੁਛ?
ਹਾਂਜੀ ਭਾਜੀ, ਇਹਦੀ ਡਿਸਟ੍ਰੀਬਿਊਸ਼ਨ ਲੈ ਕੇ ਜੋ ਵੀ ਹੈ ਸਾਰਾ ਲੋਜਿਸਟਿਕਸ ਦਾ ਜਾਂ ਆਨਲਾਈਨ ਡਿਸਟ੍ਰੀਬਿਊਸ਼ਨ ਹੈ, ਉਹ ਸਾਰੀ ਅਸੀਂ ਹੈਂਡਲ ਕਰਦੇ ਹਾਂ।
ਕਿੰਨੇ ਕੁ ਕਿਸਾਨ ਜੁੜ ਚੁੱਕੇ ਤੁਹਾਡੇ ਨਾਲ?
ਸਾਡੇ ਨਾਲ ਫਿਲਹਾਲ ਤਾਂ ਜੀ ਇਸ ਵਾਰੀ ਕਰੀਬਨ ਕਰੀਬਨ ਤੁਸੀਂ ਕਹਿ ਸਕਦੇ ਹੋ ਕਿ ਪੰਦਰਾਂ ਤੋਂ ਸੋਲਾਂ ਸਾਡੇ ਕੋਲ ਕੁਏਰੀਜ਼ ਆਈਆਂ ਸੀਗੀਆਂ, ਜਿਨ੍ਹਾਂ ਚੋਂ ਕਾਫੀ ਕਿਸਾਨ ਸਾਡੇ ਕੋਲ ਆਲਰੇਡੀ ਲੈ ਕੇ ਬੀਜ ਜਾ ਚੁੱਕੇ ਆ, ਕਿਉਂਕਿ ਇਹੀ ਪ੍ਰੋਪਰ ਸਮਾਂ ਸੀਗਾ ਜਿਹੜਾ ਇਹਦੀ ਬੀਜਾਈ ਵਾਸਤੇ ਸਭ ਤੋਂ ਸੂਟੇਬਲ ਸਮਾਂ ਆ, ਤੇ ਕਾਫੀ ਗਿਣਤੀ ਦੇ ਵਿੱਚ ਲੋਕੀ ਅਜੇ ਵੀ ਕੁਏਰੀਜ਼ ਕਰ ਰਹੇ ਆ।
ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਏ ਇਸ ਨੂੰ ਧੰਦੇ ਨੂੰ ਅਪਣਾਉਣ ਬਾਰੇ ਜਾਂ ਇਹਦੀ ਕੋਈ ਵੇਚਣ ਬਾਰੇ ਜਾਂ ਤੁਹਾਡੇ ਨਾਲ ਜੁੜਨਾ ਹੋਏ, ਕਿਸ ਤਰ੍ਹਾਂ ਜੁੜ ਸਕਦਾ?
ਹਾਂਜੀ ਬਿਲਕੁਲ ਜੀ, ਸਾਨੂੰ ਤੁਸੀਂ WhatsApp number 'ਤੇ ਮੈਸੇਜ ਵੀ ਆਪਣਾ ਡਰੋਪ ਕਰ ਸਕਦੇ ਹੋ, ਸਵਾਲ ਦੇ ਨਾਲ ਆਪਣਾ ਨਾਮ, ਐਡਰੈਸ ਅਤੇ ਫੋਨ ਨੰਬਰ ਤੁਸੀਂ ਸੈਂਡ ਕਰ ਸਕਦੇ ਹੋ ਸਾਨੂੰ ਚੁਰਾਸੀ ਦੋ ਸੌ ਚੁਹੱਤਰ ਸਤੱਤਰ ਦੋ ਛਿਹੱਤਰ ਦੇ ਉੱਪਰ। ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਪਾ ਦਿਆਂਗੇ ਜੀ, ਚੁਰਾਸੀ ਦੋ ਸੌ ਚੁਹੱਤਰ ਸਤੱਤਰ ਦੋ ਛਿਹੱਤਰ। ਅਤੇ ਜੇ ਸਾਡੇ ਪ੍ਰੋਸੈਸ ਬਾਰੇ ਜਾਂ ਪਲਾਂਟ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਏ ਤਾਂ ਸਾਡੀ ਅਫੀਸ਼ੀਅਲ ਵੈਬਸਾਈਟ ਹੈਗੀ ਆ W W W dot Armaan Haldi dot com, ਅਤੇ ਇੰਸਟਾਗ੍ਰਾਮ ਦੇ ਉੱਪਰ ਵੀ ਅਸੀਂ ਅਰਮਾਨ ਹਲਦੀ ਦੇ ਪੇਜ ਤੋਂ ਹੈਗੇ ਹਾਂ। ਉੱਥੇ ਵੀ ਤੁਸੀਂ ਵਾਇਆ ਥ੍ਰੀ ਮੀਡੀਅਮਸ ਤੁਸੀਂ ਕਿਸੇ ਵੀ ਤਰੀਕੇ ਨਾਲ ਮੈਸੇਜ ਡਰੋਪ ਕਰਕੇ ਜਾਂ WhatsApp 'ਤੇ ਜਾਂ ਵੈਬਸਾਈਟ ਤੋਂ ਜਾਂ ਇੰਸਟਾ 'ਤੇ ਵੀ ਮੈਸੇਜ ਡਰੋਪ ਕਰਕੇ ਤੁਸੀਂ ਆਪਣਾ ਹਲਦੀ ਦਾ ਔਡਰ ਪਲੇਸ ਕਰ ਸਕਦੇ ਹੋ ਅਤੇ ਜਾਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ।